ਦੀਦੀ ਆ ਜਾ, ਦੀਦੀ।
ਆਓ ਯਾਰ, ਆਓ।
ਯਾਰ, ਪਰ ਆਪਣਾ ਦੱਸੋ ਨਾ ਵੀ ਚਲਾ।
ਹਾਂ।
ਹੋ ਗਿਆ ਜੀ। ਨੁਕਸਾਨ ਤਾਂ ਅਸੀਂ ਧੰਨਵਾਦ ਤੁਹਾਡਾ ਕਰਦੇ ਹਾਂ ਜਿਹੜਾ ਤੁਸੀਂ ਐਡੀ ਦੂਰੋਂ ਚਲੋ ਇਹਨਾਂ ਦੀ ਫਰਿਆਦ ਕਿਤੇ ਤਾਂ ਪਹੁੰਚਾਓਗੇ ਕਿਸੇ ਕੋਲੇ। ਤੁਹਾਡੇ ਚੈਨਲ ਦਾ ਵੀ ਧੰਨਵਾਦ ਆ, ਤੁਹਾਡਾ ਵੀ ਉਪਰਾਲਾ। ਇਹੋ ਜਿਹੀ ਥਾਂ ਤੇ ਕੌਣ ਆਉਂਦਾ? ਕੋਈ ਨਾ ਕੋਈ ਮੀਡੀਆ ਆਇਆ ਸਵੇਰ ਦਾ ਤੇ ਨਾ ਕੋਈ ਆਇਆ ਤੇ ਕਹਿੰਦੇ ਧੰਨਵਾਦ ਇੱਥੇ ਮੀਡੀਆ ਗਾਂਹ ਗੱਲ ਪਹੁੰਚਾਵੇ ਸਰਕਾਰ ਕੋਲ ਤਾਂ ਤੁਸੀਂ ਪਹੁੰਚਾਉਣੀ ਆ।
ਬਿਲਕੁਲ ਜੀ, ਬਿਲਕੁਲ।
ਜਿਹੜਾ ਦੂਜਾ ਥੰਮ ਆ ਤੁਹਾਡਾ, ਜਿਹੜਾ ਤੀਜਾ ਥੰਮ ਗਿਣਿਆ ਗਿਆ ਆ, ਦੇਖੋ ਹੁਣ।
ਇਹ ਜਿਹੜੀ ਮੁਸ਼ਕਲ ਬਣੀ ਹੈ, ਕਦੋਂ ਤੋਂ ਬਣੀ ਹੈ?
ਇਹ ਰਾਤ ਤੋਂ ਜੀ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਜੀ। ਸਾਡੇ ਡੰਗਰ ਭੁੱਖੇ ਆ ਰਾਤ ਤੋਂ, ਕੋਈ ਪੱਠੇ ਦੀ ਸੰਭਾਵਨਾ ਨਹੀਂ ਇੱਥੇ ਹੋਣ ਦੀ, ਇਸੇ ਪਾਣੀ ਦਾ ਕਰਕੇ। ਇਹ ਬੰਨ ਬੁੰਨ ਟੁੱਟਾ, ਅਸੀਂ ਸਵੇਰ ਦੀ ਰੋਟੀ ਤੱਕ ਨਹੀਂ ਬੱਚਿਆਂ ਦਾ ਖਾਧੀ ਅਜੇ ਤੱਕ।
ਜੀ।
ਤੇ ਇਹੋ ਹੀ ਆ ਕਿ ਅਸੀਂ ਇਹੋ ਮੰਗ ਕਰਦੇ ਹਾਂ ਸਰਕਾਰਾਂ ਕੋਲ ਕਿ ਆ ਬੰਨ ਬੁੰਨ ਪੱਕੇ ਕੀਤੇ ਜਾਣ, ਬਾਕੀ ਤੇ ਚਲੋ ਜੋ ਕਰੂਗਾ ਮਾਲਕ ਠੀਕ ਹੀ ਆ।
ਇਹ ਪਹਿਲੀ ਵਾਰ ਹੋਇਆ ਕਿ ਜਾਂ ਪਹਿਲੇ ਵੀ ਕਦੀ
ਇੱਕ ਵਾਰੀ ਪਹਿਲਾਂ ਹੋਇਆ
ਪਹਿਲਾਂ ਹੋਇਆ ਸੀ, 2-3 ਸਾਲ ਪਹਿਲੇ ਦੀ ਗੱਲ ਹੈ।
ਜੀ।
ਆ ਸਾਡੇ ਵਿਚਾਰੇ ਗਰੀਬ ਘਰ ਆਪਣਾ ਟਾਈਮ
ਆਉਣ ਡਿਆ ਜੇ, ਡਿੱਗਣ ਦਾ ਖਤਰਾ ਹੀ ਹੈ।
ਜੀ।
ਹਾਂਜੀ, ਉੱਪਰੋਂ ਪਾਣੀ ਆਉਣ ਡਿਆ, ਸਾਨੂੰ ਖਤਰਾ ਜੇ ਇੱਥੇ।
ਚਲੋ, ਤੇ ਕੀ ਕਹਿਣਾ ਚਾਹੁੰਦੇ ਹੋ ਪ੍ਰਸ਼ਾਸਨ ਨੂੰ, ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ?
ਸਾਡਾ ਸੋਚੋ ਕੁਛ ਕਿ ਹੁਣ ਕੀ ਕਰ, ਤੁਸੀਂ ਆਉਣਾ ਕਰੋਗੇ ਜੋ ਵੀ ਕਰਨਾ ਵਾ। ਬੱਚੇ ਲੈ ਕੇ ਛੋਟੇ ਛੋਟੇ ਕਿੱਥੇ ਜਾਣਾ ਆਪਾਂ?
ਤੇ ਜੇ ਮੰਨ ਲਓ ਕਿ ਜੇ ਬਾਰਿਸ਼ ਹੋਰ ਹੁੰਦੀ ਹੈ ਤੇ ਕੀ ਤੁਹਾਨੂੰ ਕਿਵੇਂ ਦਾ ਖਤਰਾ ਮਹਿਸੂਸ ਹੋ ਰਿਹਾ ਜੇ ਬਾਰਿਸ਼ ਦੁਬਾਰਾ ਆਉਂਦੀ ਹੈ
ਨੁਕਸਾਨ ਹੀ ਆ ਭਾਜੀ, ਆ ਉੱਪਰੋਂ ਡਿੱਗਣ ਦਾ ਹੀ ਖਤਰਾ, ਨੀਂਹ 'ਚ ਪਾਣੀ ਪੈ ਗਿਆ ਜੇ, ਥੱਲਿਓਂ ਤੁਸੀਂ ਵੇਖਣ ਹੀ ਦੇ ਜੇ ਪਾਣੀ ਥੱਲਿਓਂ ਆਉਣ ਡਿਆ ਉੱਪਰ ਨੂੰ।
ਕਮਰੇ ਰਾਤ ਡਿੱਗ ਪੈਣੇ ਆ, ਮਤਲਬ ਰਹਿਣੇ ਨਹੀਂ ਹੈਗੇ।
ਕਿਸੇ ਟਾਈਮ ਵੀ ਦੱਸ ਰਹੇ ਨੇ ਕਿ ਕਮਰੇ ਜਿਹੜੇ ਵੇਖੋ ਜੀ, ਦਲਦਲ ਪੂਰੀ ਬਣੀ ਹੋਈ ਹੈ।
ਆਹ ਵੇਖੋ।
ਮਾਤਾ ਜੀ, ਕਰੋ, ਬੋਲੋ।
ਭਰਾ ਹੈ ਜਿਹਦੇ ਜੋ ਹੈਂਡੀਕੈਪਟ ਭਰਾ ਸਾਡਾ ਵੇਖੋ।
ਹਾਂਜੀ, ਸੱਟ ਲੱਗੀ ਜੀ ਵਿਚਾਰੇ।
ਮਾਤਾ, ਕੀ ਨਾਮ ਤੁਹਾਡਾ? ਤੇ ਮਾਤਾ, ਇਹ ਸਮੱਸਿਆ ਕਦੋਂ ਤੋਂ ਤੁਹਾਨੂੰ ਪੇਸ਼ ਆਈ ਹੈ ਜਿਹੜੀ ਅੱਜ ਹਾਲਾਤ ਬਣੇ ਨੇ?
ਇਹ ਕੋਈ 12 ਕੁ ਵਜੇ ਦੇ ਨਾਲ ਹੋਇਆ ਇਹ ਕੰਮ।
ਜੀ।
ਹਾਂਜੀ, ਰਾਤ ਦੇ 12 ਵਜੇ।
ਜੀ।
ਛਿੱਟਾਂ ਆਈਆਂ ਤੇ ਉਦੋਂ ਹੀ ਛੇਤੀ ਪਾਣੀ ਆਉਣ ਡਿਆ ਪਿਆ।
ਜੀ।
ਬੰਨ ਟੁੱਟ ਗਿਆ।
ਜੀ।
ਤੇ ਕੀ ਪਾਣੀ ਸਾਡੇ ਬੇਵਸ ਹੋ ਗਿਆ ਬਾਹਰ ਤੇ ਸਾਡੇ ਕੋਲ ਸਮਾਨ ਜਿਹੜਾ ਉਹ ਨੱਪਿਆ ਗਿਆ ਵਿੱਚ।
ਜੀ। ਜੀ।
ਉਹ ਸਾਡੇ ਕੋਲ ਕਾਹਲੀ ਕਾਹਲੀ ਨਾ ਸਾਡੇ ਕੋਲ ਚੁੱਕਿਆ ਗਿਆ, ਜਿਹੜਾ ਨੱਪਿਆ ਉਹ ਵੀ ਨਹੀਂ ਪੁੱਟਿਆ ਜਾਣ ਡਿਆ।
ਜੀ।
ਕੀ ਕਰਨਾ ਗਰੀਬਾਂ ਨੇ ਅਸੀਂ?
ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਨੂੰ ਦੱਸੋ।
ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ ਹੋ?
ਸਾਡੀ ਫਰਿਆਦ ਸੁਣੋ।
ਕੋਈ ਨਾ ਕੋਈ ਜੀ ਮਦਦ ਹੋਣੀ ਚਾਹੀਦੀ ਆ ਸਾਡੀ, ਕੋਈ ਫਰਿਆਦ ਸੁਣੋ ਕੋਈ ਨਾ ਕੋਈ ਜੀ।
ਸਾਡੀ ਫਰਿਆਦ
ਜੀ।
ਇਹ ਤੁਹਾਨੂੰ ਪਤਾ ਹੀ ਆ, ਵੇਖ ਲਓ ਤੁਹਾਡੇ ਸਾਹਮਣੇ ਆ ਜੋ ਵੀ ਆ।
ਸਰ, ਬੇਨਤੀ ਇਹ ਆ ਕਿ ਇਹ ਜਿਹੜੀ ਬੀਬੀ ਜੀ ਹੈ ਨਾ, ਇਹਨਾਂ ਦੇ ਵਿਚਾਰਿਆਂ ਦੇ ਘਰ ਵਾਲੇ ਵੀ ਹੈ ਨਹੀਂਗੇ।
ਮਦਦ ਕਰੋ ਜੀ ਕੋਈ ਨਾ।
ਜੀ।
ਉਹ ਬੀਬੀ ਜੀ, ਉਹਨਾਂ ਦੀਆਂ ਗੁੱਡੀਆਂ ਹੀ ਗੁੱਡੀਆਂ ਨੇ, ਉਹਨਾਂ ਦੇ ਵੀ ਘਰ ਵਾਲੇ ਹੈ ਨਹੀਂਗੇ।
ਜੀ।
ਉਹ ਆਪਣਾ ਮਿੱਲ ਵਿੱਚ ਜਾ ਕੇ ਦਿਹਾੜੀ ਦੱਪਾ ਲਾ ਕੇ ਤੇ ਉਹ ਵਿਚਾਰੇ ਰੋਟੀ ਕਮਾਉਂਦੇ ਆ, ਖਾਂਦੇ ਆ। ਤੇ ਸਰ, ਹਾਲਾਤ ਬੜੇ ਮਾੜੇ ਆ ਤੇ ਪ੍ਰਸ਼ਾਸਨ ਦੇ ਅੱਗੇ ਸਾਡੀ ਇਹੋ ਹੀ ਬੇਨਤੀ ਆ ਕਿ ਸਾਡੀ ਮਤਲਬ ਬੇਨਤੀ ਸੁਣਿਓ।
ਹਾਂਜੀ।
ਹਾਂਜੀ।
ਕਿੰਨਾ ਕੁ ਵੀਰੇ, ਕਿੰਨਾ ਕੁ? ਕੀ ਨਾਂ ਤੁਹਾਡਾ?
ਹਰਪਾਲ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਕੀੜੀ ਅਫਗਾਨਾ ਸਰ।
ਕੀ ਕਹਿਣਾ ਚਾਹੁੰਦੇ?
ਸਰ, ਕਹਿਣਾ ਇਹ ਚਾਹੁੰਦੇ ਆ ਕਿ ਪਹਿਲੋਂ ਮਾਰ ਉਧਰੋਂ ਜਿਹੜੀ ਉਹ ਪਈ ਹੈ ਸਾਨੂੰ, ਹੁਣ ਆ ਜਿਹੜੀ ਸਰ ਕੰਧ ਆ, ਇਹ ਚੱਡਾ ਸ਼ੂਗਰ ਮਿੱਲ ਆ ਜੀ। ਠੀਕ ਹੈ ਜੀ, ਇਹਨਾਂ ਨੂੰ ਸਰ ਦੋ ਤਿੰਨ ਵਾਰੀ ਅਸੀਂ ਮਤਲਬ ਪਿਆਰ ਨਾਲ ਕਿਹਾ ਵਾ ਕਿ ਸਰ ਸਾਡੀ ਬੇਨਤੀ ਸੁਣੋ, ਪਰ ਸਾਡੀ ਇਹਨਾਂ ਨੇ ਅਜੇ ਤੱਕ ਕੋਈ ਬੇਨਤੀ ਨਹੀਂ ਸੁਣੀ। ਔਰ ਇਹਨਾਂ ਦੀ ਢਾਹ ਲੱਗੀ ਸਰ, ਆ ਜਿਹੜੇ ਉਹ ਤੇ ਘਰ ਜਾਣੇ ਆ ਵੀ ਸਰ ਨਾਲ ਸਾਡੇ ਘਰ ਚਲੇ ਜਾਣੇ ਆ। ਤੇ ਸਾਡੀ ਬੇਨਤੀ ਹੈ ਪ੍ਰਸ਼ਾਸਨ ਅੱਗੇ ਕਿ ਸਾਡੀ ਮਤਲਬ ਬੇਨਤੀ ਸੁਣੋ ਤੇ ਇਹਨਾਂ ਨੂੰ ਵੀ ਕਿਹਾ ਜਾਵੇ। ਤੇ ਮਤਲਬ ਉਹ ਤੇ ਘਰਾਂ ਦਾ ਵਿਚਾਰਿਆਂ ਦਾ ਹੈ ਹੀ ਆ ਹਾਲ, ਇਹਨਾਂ ਦਾ ਉਦੋਂ ਵੀ ਵਿਚਾਰਿਆਂ ਦਾ ਸਵੇਰੇ ਮੰਦਾ ਹਾਲ ਹੀ। ਅੱਗੇ ਹੁਣ ਆਹ ਪ੍ਰਧਾਨ ਜੀ ਨੇ ਕਿਸਾਨ ਯੂਨੀਅਨ ਦੇ, ਉਹ ਦੱਸਣਗੇ ਜੀ।
ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਹੋ ਅੱਜ ਹਾਲਾਤਾਂ?
ਇਹ ਹਾਲਾਤਾਂ ਤੇ ਕਹਿਣਾ ਚਾਹੁੰਦੇ ਆ ਵੀ ਇਹ ਜਿਹੜੇ ਫੈਕਟਰੀ ਹੈ ਇੱਧਰੋਂ, ਇਹ ਜਿਹੜਾ ਕੀੜੀ ਮਿੱਲ ਦੀ ਜਿਵੇਂ ਆਪਾਂ ਕਹਿ ਦਈਏ ਇੱਕ ਪੱਤੀ ਬਣ ਜਾਂਦੀ ਏ, ਇੱਥੇ ਸੀਗੀ ਖ਼ਵਾਜਾ ਬੈਂਸ ਪਿੰਡ ਦੀ ਜ਼ਮੀਨ, ਉਹ ਸਾਰਿਆਂ ਨੇ ਵਾਹੀ ਆ, ਉਹ ਵਾਹ ਕੇ ਤੇ ਕੀੜੀ ਮਿੱਲ ਦੀ ਇਹ ਪੱਤੀ ਬਣ ਗਈ ਆ ਤੇ ਇਹਨੂੰ ਉਦਾਂ ਛੋਟਾ ਜਿਹਾ ਨਾਂ ਇਹਦਾ ਭੁਦਮਪੁਰਾ ਕਹਿ ਦਿੰਦੇ ਆ। ਉਦਾਂ ਵੈਸੇ ਹੈਗੀ ਖ਼ਵਾਜਾ ਬੈਂਸ ਦੀ ਜ਼ਮੀਨ 'ਚ ਇਹ ਬੈਠੇ ਆ ਜਿਹੜੇ ਥੱਲੇ। ਇਹ ਪੱਤੀ ਲਾ ਲਓ ਇਹਦੀ, ਜਿਹੜੀ ਆਪਾਂ ਖਾਸ ਤੌਰ ਤੇ ਕਹੋ ਵੀ ਇੱਕ ਪੱਤੀ ਆ ਇਹਦੀ ਕੀੜੀ ਅਫਗਾਨਾ ਦੀ, ਸਾਰਾ ਆਧਾਰ ਕਾਰਡ ਇਹਨਾਂ ਦੇ ਉਹਦੇ 'ਚ ਹੀ ਬਣੇ ਆ। ਇੱਕ ਪਾਸਿਓਂ ਪੈਂਦੀ ਜੀ ਇਹਨਾਂ ਨੂੰ ਮਿੱਲ, ਉਹ ਮਾਰਦੀ ਆ, ਇੱਕ ਪਾਸੇ ਇਹਨਾਂ ਨੂੰ ਬਾਜਵਿਆਂ ਦੀ ਪੈਲੀ ਆ, ਉਧਰੋਂ ਪਿੰਡ ਦਾ ਪਾਣੀ ਪਰਿਓਂ ਆਉਂਦਾ, ਉਹ ਮਾਰਦਾ ਜੀ। ਇਹ ਦਬੱਲੇ 40-40 ਫੁੱਟ ਚਾਰ ਚੁਫੇਰੇ ਥਾਂ ਆ।
ਇਹ 40 ਫੁੱਟ ਡੂੰਘਾ ਪਿੰਡ ਜੀ, ਉਹ ਚਾਰ ਚੁਫੇਰੇ ਇਹਨਾਂ ਨੂੰ ਮਾਰ ਪੈਣ ਡਈ ਆ। ਹੁਣ ਜਦੋਂ ਪਾਣੀ ਆਉਂਦਾ, ਇਹ ਨਹੀਂ ਵੀ ਐਸ ਸਾਲ ਹੀ ਪਾਣੀ ਆਇਆ ਜੀ, ਜਦੋਂ 23 ਚ ਪਾਣੀ ਆਇਆ ਸੀ ਨਾ, ਉਦੋਂ ਵੀ ਇਹ ਪਿੰਡ ਦਾ ਇਹੋ ਹਾਲ ਸੀ। ਜਿਹੜੀ ਆਪਣੀ ਸਰਕਾਰ ਕਹਿੰਦੀ ਆ ਅਸੀਂ ਮੁਰਗੀਆਂ ਦਾ ਮੁਆਵਜ਼ਾ ਦਿਆਂਗੇ, ਅਸੀਂ ਉਹ ਜਿਹੜੀ ਵੀ ਚੀਜ਼ ਦਾ ਨੁਕਸਾਨ ਹੋਇਆ ਦਿਆਂਗੇ, ਇਹ ਕਿਸੇ ਨੇ ਬਾਤ ਨਹੀਂ ਪੁੱਛੀ ਕਿ 2 ਸਾਲ ਲੰਘ ਗਏ ਆ, ਕੋਈ ਦੱਸ ਦਿਓ 1 ਰੁਪਈਆ ਵੀ। ਗੰਨਾ ਵੀ ਮਾਰਿਆ ਗਿਆ, ਝੋਨਾ ਮਾਰਿਆ ਗਿਆ, ਕਿਸੇ ਨੇ 1 ਰੁਪਈਆ ਨਹੀਂ ਦਿੱਤਾ। ਇੱਥੇ ਸਾਰੇ ਮਕਾਨ ਡਿੱਗ ਗਏ 23 'ਚ, ਉਦੋਂ ਵੀ 1 ਰੁਪਈਆ ਨਹੀਂ ਦਿੱਤਾ। ਹੁਣ ਵੀ ਸਾਰੇ ਮਕਾਨ ਜਿਹੜੇ ਇਹਨਾਂ ਦੇ ਡਿੱਗ ਪਏ ਨੇ, ਗਰੀਬ ਵਿਚਾਰੇ ਹੈਗੇ, ਫੇਰ ਮਾੜਾ ਮੋੜ ਮਿਹਨਤ ਕਰਦੇ ਆ ਜਾ ਕੇ ਪੈਲੀਆਂ ਦੇ ਵਿੱਚ ਦਿਹਾੜੀ ਦੱਪਾ ਕਰਦੇ, ਕੋਈ ਮਿੱਲ 'ਚ ਜਾਂਦਾ, ਕੋਈ ਪੈਲੀਆਂ ਜਾਂਦਾ, ਮਿਹਨਤ ਕਰਕੇ ਫੇਰ ਵਿਚਾਰੇ ਬਣਾਉਂਦੇ ਆ। ਐਰਕੀ ਫੇਰ ਢਹਿ ਗਏ ਤੇ ਫਿਰ ਤੇ ਵਿਚਾਰਿਆਂ ਦਾ ਮੰਦਾ ਹਾਲ ਆ, ਵਿੱਚ ਜੀ ਮਰਨਗੇ ਉੱਦਾਂ ਇਹਨਾਂ ਤੋਂ ਅਗਾੜੀ ਬਣਨੇ ਇਹਨਾਂ ਤੋਂ ਹੈ ਨਹੀਂ ਜੇ, ਇੰਨਾ ਹਾਲਤ ਮਾੜੀ ਹੋ ਗਈ ਹੈ ਪਿੰਡ ਵਾਲਿਆਂ ਦੀ। ਤੇ ਪ੍ਰਸ਼ਾਸਨ ਅੱਗੇ ਬੇਨਤੀ ਆ ਵੀ ਇਹਨਾਂ ਦੀ ਕੋਈ ਬਾਂਹ ਫੜੀ ਜਾਵੇ। ਜੇ ਨਹੀਂ ਇੱਥੇ ਸੂਤ ਆਉਂਦਾ, ਕਿਤੇ ਕਲੋਨੀ ਬਣਾ ਕੇ ਇਹਨਾਂ ਨੂੰ, ਇਹਨਾਂ ਦੇ ਵਿਚਾਰੇ ਜਿਹੜੇ ਨਿੱਕੇ ਨਿੱਕੇ ਬੱਚੇ ਆ, ਸੇਫ ਜਗ੍ਹਾ ਦੇ ਵਿੱਚ ਲੈ ਜਾਣ ਤੇ ਛੋਟੇ ਛੋਟੇ ਬੱਚੇ ਜਿਹੜੇ ਵਿਚਾਰੇ ਪੜ੍ਹ ਲਿਖ ਜਾਣ। ਇਹ ਵੀ ਮਤਲਬ ਇਹ ਆਪਣੇ ਪੰਜਾਬ ਦੇ ਹੀ ਆ, ਇਹ ਕਿਹੜੇ ਬਾਹਰੋਂ ਕਿਤੋਂ ਆਏ ਆ। ਇਸ ਕਰਕੇ ਸਰਕਾਰ ਅੱਗੇ ਬੇਨਤੀ ਆ ਵੀ ਇਹਨਾਂ ਦੀ ਜ਼ਰੂਰ ਬਾਤ ਕੋਈ ਨਾ ਕੋਈ ਜਿਹੜਾ ਸੁਣਦਾ, ਜ਼ਰੂਰ ਬਾਤ ਇਹਨਾਂ ਦੀ ਪੁੱਛੀ ਜਾਵੇ। ਤੇ ਆਣ ਕੇ ਜਦੋਂ ਵੋਟਾਂ ਆਉਂਦੀਆਂ ਉਦੋਂ ਤੇ ਫਿਰ ਕੋਈ ਪਤਾ ਨਹੀਂ ਲੱਗਦਾ ਕੌਣ ਕੌਣ ਆ ਜਾਂਦਾ। ਉਦੋਂ ਇਹਨਾਂ ਨੂੰ ਸਭ ਕੁਝ ਦੇ ਜਾਂਦੇ, ਤੁਹਾਡੀ ਗਲੀਆਂ ਨਾਲੀਆਂ ਦੇ ਦਾਂਗੇ। ਗਲੀਆਂ ਨਾਲੀਆਂ ਨਾਲ ਵਿਚਾਰਿਆਂ ਕੀ ਕਰਨੀਆਂ ਜੇ ਮਕਾਨ ਹੀ ਨਾ ਰਹਿ ਗਏ ਹੈਗੇ। ਇਹਨਾਂ ਦੇ ਮਕਾਨਾਂ ਦਾ ਕੋਈ ਨਾ ਕੋਈ ਕੀਤਾ ਜਾਵੇ। ਅਸੀਂ ਤੇ ਪ੍ਰਸ਼ਾਸਨ ਅੱਗੇ ਇਹੋ ਬੇਨਤੀ ਕਰਦੇ ਹਾਂ, ਮੀਡੀਆ ਅੱਗੇ ਇਹੋ ਬੇਨਤੀ ਕਰਦੇ ਵੀ ਤੁਸੀਂ ਵੀ ਆਵਾਜ਼ ਚੁੱਕ ਕੇ ਇਹਨਾਂ ਨੂੰ ਕਹੋ ਵੀ ਇਹਨਾਂ ਦਾ ਕਿਤੇ ਨਾ ਕਿਤੇ ਮਕਾਨ ਪਾਏ ਜਾਣ, ਇਹ ਵਿਚਾਰੇ ਕਿਤੇ ਸੁਰੱਖਿਅਤ ਜਗ੍ਹਾ 'ਚ ਬਚ ਜਾਣ, ਇਹਨਾਂ ਨਿੱਕੇ ਨਿੱਕੇ ਬੱਚੇ ਬਚ ਜਾਣ। ਇੰਨੀਆਂ ਹੀ ਆਪਾਂ ਬੇਨਤੀ ਕਰਦੇ ਹਾਂ ਸਰਕਾਰ ਨੂੰ ਵੀ ਇਹਨਾਂ ਵਿਚਾਰਿਆਂ।